ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅਸੀਂ ਤੁਹਾਡੇ ਨਾਲ ਅੱਜ ਫਿਰ ਰੂਬਰੂ ਹੋ ਰਹੇ ਹਾਂ ਤੇ ਅੱਜ ਜਿਹੜੀ ਗੱਲ ਕਰਨੀ ਚਾਹੁੰਦੇ ਹਾਂ, ਉਹ ਮੈਨੂੰ ਤੁਸੀਂ ਕਿਹਾ ਨਾ ਜ਼ੋਰ ਜ਼ਬਰਦਸਤੀ ਨਾਲ, ਹੁਣ ਤੁਸੀਂ ਸ਼ੁਰੂ ਕਰੋ।
ਬਿਲਕੁਲ। ਤੇ ਸਾਡੀ ਹੈਲਥ ਚੈਨਲ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਤੇ ਅੱਜ ਅਸੀਂ ਮੈਂ ਡਾਕਟਰ ਸ਼ਿੰਦਾ ਨੂੰ ਸਵੇਰੇ ਕਿਹਾ ਸੀਗਾ ਕਿ ਰੋਜ਼ ਸਵੇਰੇ ਅਦਰਕ ਦੀ ਚਾਹ ਜ਼ਰੂਰ ਪੀਂਦੇ ਨੇ, ਤੇ ਮੈਂ ਕਿਹਾ ਅੱਜ ਸਰੋਤਿਆਂ ਨਾਲ ਗੱਲ ਕਰੀਏ ਵੀ ਕੀ ਫਾਇਦਾ ਕੀ ਹੁੰਦਾ ਹੈ ਤੇ ਅਦਰਕ ਦੀ ਚਾਹ ਦਾ। ਲਓ ਜੀ, ਤੁਸੀਂ ਵੀ ਕੁਝ ਗਿਆਨ ਗਿਆਨ ਵੰਡੋ।
ਦੇਖੋ ਜੀ, ਪਹਿਲਾਂ ਆਪਾਂ ਕਰਦੇ ਹਾਂ ਖੋਜ ਦੇ ਉੱਤੇ ਆਧਾਰਿਤ ਗੱਲ।
ਬਿਲਕੁਲ ਜੀ, ਬਿਲਕੁਲ।
ਸੋ ਅਮਰੀਕਨ ਪੇਨ ਸੁਸਾਇਟੀ, ਉਹਨੇ ਕਮਾਲ ਦੀ ਇੱਕ ਖੋਜ ਕੀਤੀ। ਪਤਾ ਜੇ ਕੀ ਕੀਤਾ ਉਹਨੇ? ਚੁਹੱਤਰ ਵਿਦਿਆਰਥੀ ਲਏ ਜੀ, ਉਹ ਵੀ ਯੂਨੀਵਰਸਿਟੀਆਂ 'ਚ ਪੜ੍ਹਦੇ, ਉਹ ਵੀ ਉਹ ਤਗੜੇ ਖਿਡਾਰੀ ਜਿਹੜੇ ਬਹੁਤ ਕਮਾਲ ਦੀਆਂ ਖੇਡਾਂ ਖੇਡਦੇ ਸਨ। ਸੋ ਚੰਗਾ ਤਗੜਾ ਦੋ ਤਿੰਨ ਘੰਟੇ ਉਹਨਾਂ ਦੀਆਂ ਖੇਡਾਂ ਉਹਨਾਂ ਨੂੰ ਕਰਵਾਈਆਂ ਗਈਆਂ। ਉਸ ਤੋਂ ਬਾਅਦ ਉਹ ਜੋ ਤਿੰਨ ਗਰੁੱਪ ਬਣਾਏ ਗਏ ਸਨ, ਉਹਨਾਂ ਵਿੱਚੋਂ ਇੱਕ ਗਰੁੱਪ ਨੂੰ ਪਤਾ ਜੇ ਕੀ ਦਿੱਤਾ? ਕੱਚਾ ਅਦਰਕ ਖਾਣ ਲਈ, ਤੇ ਦੂਜੇ ਗਰੁੱਪ ਨੂੰ ਦਿੱਤਾ ਭੁੰਨਿਆ ਹੋਇਆ ਅਦਰਕ ਖਾਣ ਲਈ।
ਅੱਛਾ ਜੀ।
ਤੇ ਤੀਜੇ ਨੂੰ ਦਿੱਤੀ ਜੀ ਸਿਰਫ ਅਦਰਕ ਦੇ ਸਵਾਦ ਦੀ ਟੌਫੀ, ਅਦਰਕ ਉਦਰਕ ਹੈ ਨਹੀਂ ਸੀ।
ਚਲੋ, ਧੋਖਾ ਦੇਤਾ ਉਹਨਾਂ ਨੂੰ।
ਸੋ ਧੋਖਾ ਦੇ ਦਿੱਤਾ ਕਿ ਉਹਨਾਂ ਨੂੰ ਸਵਾਦ ਚ ਲੱਗੇ ਕਿ ਹਾਂਜੀ, ਅਸੀਂ ਵੀ ਅਦਰਕ ਖਾ ਲਈ।
ਠੀਕ ਠੀਕ।
ਤੇ ਹੁਣ ਕੀ ਕੀਤਾ ਜੀ ਉਹਨਾਂ ਨੇ, ਸਿਰਫ ਤੇ ਸਿਰਫ ਇੱਕ ਘੰਟੇ ਬਾਅਦ ਜੋ ਖੋਜ ਸਾਹਮਣੇ ਆਈ ਕਮਾਲ ਦੀ ਸੀ। ਪਤਾ ਜੇ ਕੀ ਲੱਗਿਆ? ਕਿ ਜਿਨ੍ਹਾਂ ਜਿਨ੍ਹਾਂ ਦੋ ਗਰੁੱਪਾਂ ਨੇ, ਭਾਵੇਂ ਉਹ ਕੱਚੀ ਖਾਧੀ ਸੀ ਤੇ ਭਾਵੇਂ ਖਾਧੀ ਸੀ ਭੁੰਨ ਕੇ, ਉਹਨਾਂ ਦੀ ਪੀੜ ਉੱਕਾ ਜੜੋਂ ਗਾਇਬ ਹੋ ਚੁੱਕੀ ਸੀ।
ਵਾਹ ਜੀ ਵਾਹ, ਕੀ ਬਾਤ ਹੈ।
ਤੇ ਪਰ ਤੀਜੇ ਵਿਚਾਰੇ ਜਿਹੜੇ ਚੂਸਦੇ ਰਹਿ ਗਏ ਗੋਲੀਆਂ ਜਿਹਦੇ ਵਿੱਚ ਅਦਰਕ ਹੈ ਹੀ ਨਹੀਂ ਸੀ, ਉਹਨਾਂ ਨੂੰ ਬਿਲਕੁਲ ਪੀੜ ਵਿੱਚ ਆਰਾਮ ਨਹੀਂ ਆਇਆ। ਤੇ ਫਿਰ ਉਹਨਾਂ ਨੇ ਇਹੋ ਚੀਜ਼ ਸਾਈਕਲਿਸਟਸ ਦੇ ਉੱਪਰ ਵੀ ਅਜ਼ਮਾਈ ਕਿ ਭਈ ਜਿਹੜੇ ਲੰਮੇ ਸਮੇਂ ਸਾਈਕਲ ਚਲਾ ਕੇ ਆਉਂਦੇ ਨੇ,
ਹਾਂ, ਉਹਨਾਂ ਦੀ ਲੱਤਾਂ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ, ਮਸਲਸ ਬਹੁਤ ਥੱਕ ਜਾਂਦੇ ਨੇ।
ਬਿਲਕੁਲ। ਸੋ ਇੰਜ ਹੀ ਸਾਰੇ ਭੱਜਣ ਵਾਲੇ ਵੀ ਲਏ ਗਏ, ਫਿਰ ਜਿਹੜੇ ਰਨਿੰਗ ਤਗੜੀ ਕਰਕੇ ਆ ਰਹੇ ਸਨ, ਸਾਰਿਆਂ ਤੇ ਹੀ ਇੱਕੋ ਜਿਹਾ ਅਸਰ। ਕਿਸੇ ਨੂੰ ਵੀਹ ਮਿੰਟ 'ਚ ਫਾਇਦਾ ਦਿਸਿਆ, ਕਿਸੇ ਨੂੰ ਚਾਲੀ ਮਿੰਟ 'ਚ ਤੇ ਕਿਸੇ ਨੂੰ ਘੰਟੇ ਦੇ ਅੰਦਰ ਅੰਦਰ, ਯਾਨੀ ਸਾਰੇ ਦੇ ਸਾਰਿਆਂ ਦੀ ਪੀੜ, ਥਕਾਨ ਉੱਕਾ ਗਾਇਬ ਹੋ ਚੁੱਕੀ ਸੀ। ਪਰ ਡਾਕਟਰ ਗੁਰਪਾਲ, ਤੁਸੀਂ ਕਮਾਲ ਇਹ ਵੇਖੋ ਕਿ ਇਸ ਖੋਜ ਤੋਂ ਬਾਅਦ ਪੇਨ ਕਲੀਨਿਕ ਦੇ ਵਿੱਚ ਅੱਜ ਕੱਲ ਕੈਂਸਰ ਤੱਕ ਦੇ ਜਿਹੜੇ ਮਰੀਜ਼ ਨੇ, ਉਹਨਾਂ ਦੀ ਦਰਦ ਘਟਾਉਣ ਲਈ ਇਹ ਵਰਤੀ ਜਾਣ ਲੱਗ ਪਈ।
ਇਹ ਤਾਂ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਆਪਣੇ ਪਰਸਨਲ ਐਕਸਪੀਰੀਅੰਸ ਤੇ ਮਰੀਜ਼ਾਂ ਤੋਂ ਅਸੀਂ ਦੇਖਦੇ ਨੇ ਵੀ ਇਹ ਕੈਂਸਰ ਦੀ ਪੀੜ ਤਾਂ ਇੰਨੀ ਹੁੰਦੀ ਹੈ ਕਿ ਮਰੀਜ਼ ਕਹਿੰਦਾ ਜੀ ਮੈਨੂੰ ਜ਼ਹਿਰ ਦੇ ਦਿਓ, ਮਾਰ ਦਿਓ ਮੈਨੂੰ। ਤੇ ਜੇ ਕੋਈ ਨੈਚੁਰਲ ਚੀਜ਼ ਇੰਨਾ ਰਿਲੀਫ ਦੇ ਸਕੇ, ਇਹ ਤਾਂ ਸੱਚੀ ਮੁੱਚੀ ਕਮਾਲ ਹੈ।
ਬਿਲਕੁਲ। ਤੇ ਫਿਰ ਉਸ ਤੋਂ ਅੱਗੇ ਦੇਖੋ, ਜੋੜਾਂ ਦੇ ਦਰਦ ਵਾਲੇ ਮਰੀਜ਼ਾਂ ਤੇ ਵੀ ਅਜ਼ਮਾ ਲਿਆ ਗਿਆ ਅਦਰਕ ਨੂੰ। ਹੁਣ ਤਾਂ ਦਵਾਈਆਂ ਕੁਛ ਦੇ ਵਿੱਚ ਉਹਦਾ ਜਿੰਜਰ ਆਇਲ ਕੱਢ ਕੇ ਪਾ ਦਿੰਦੇ ਨੇ, ਜੋ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਪੜਨ ਲੱਗਿਆ ਕਿ ਅਦਰਕ ਹੀ ਹੈ।
ਹਾਂ।
ਉਹਨਾਂ ਦੀਆਂ ਜੋੜਾਂ ਦੀਆਂ ਦਰਦਾਂ ਠੀਕ। ਪਰ ਫਿਰ ਕਮਾਲ ਦੇਖੋ, ਕੋਲੇਸਟ੍ਰੋਲ ਤੱਕ ਘਟਾ ਦਿੰਦਾ ਜੇ।
ਅੱਛਾ, ਇਹ ਤੇ ਹੋਰ ਵੀ ਬਹੁਤ ਫਾਇਦੇ ਨੇ। ਮੈਂ ਤਾਂ ਕਿਹਾ ਇਕੱਲਾ ਜੋੜਾਂ ਦੇ ਦਰਦਾਂ ਲਈ ਇਹਦੇ ਫਾਇਦੇ ਨੇ। ਅੱਛਾ ਅੱਛਾ, ਹੋਰ ਲਓ, ਹੋਰ ਵੀ ਜ਼ਰੂਰ ਦੱਸੋ ਜੀ।
ਨਹੀਂ ਜੀ, ਦੇਖੋ।
ਅੱਛਾ, ਕੋਲੇਸਟ੍ਰੋਲ ਦਾ ਤਾਂ ਅੱਜ ਕੱਲ੍ਹ ਬਹੁਤ ਰੌਲਾ, ਹਰ ਕੋਈ ਫਿਕਰਮੰਦ ਰਹਿੰਦਾ ਜੀ ਮੇਰਾ ਕੋਲੇਸਟ੍ਰੋਲ ਵੱਧ ਗਿਆ।
ਬਿਲਕੁਲ। ਸੋ ਰੋਜ਼ ਕਮਾਲ ਦਾ ਨੁਸਖਾ ਦੱਸ ਦਿੰਨੇ ਆ।
ਵਾਹ ਜੀ ਵਾਹ।
ਰੋਜ਼ ਚਾਹ ਦੇ ਵਿੱਚ ਹੈ ਕੀ ਜੇ, ਇੰਨਾ ਕੁ ਟੋਟਾ, ਜਿੰਨੀ ਕੁ ਤੁਹਾਡਾ ਪੋਟਾ ਜੇ ਉਸ ਤੋਂ ਵੀ ਘੱਟ, ਕੁੱਟ ਕੇ ਅਦਰਕ। ਹੁਣ ਤੁਸੀਂ ਤਾਂ ਪੀ ਲਈ, ਲੋਕਾਂ ਨੂੰ ਵੀ ਦੱਸ ਦਈਏ ਵੀ ਤੁਸੀਂ ਇਹ ਲਓ।
ਵਾਹ ਜੀ, ਅਸੀਂ ਤਾਂ ਰੋਜ਼ ਇਹ ਜ਼ਰੂਰ ਹੀ ਪੀਂਦੇ ਹਾਂ, ਤਾਂ ਜਦ ਦਾ ਤੁਸੀਂ ਇਹ ਕਿਹਾ ਤੇ ਅੱਛਾ, ਕਿਵੇਂ?
ਸੋ- ਸੋ ਇੰਨਾ ਕੁ ਟੋਟਾ ਕੁ ਅਦਰਕ ਕੁੱਟ ਕੇ ਉਹਨੂੰ ਤੁਸੀਂ ਤਾਜ਼ੀ ਕੱਚੀ ਅਦਰਕ, ਹੁਣ ਇਹ ਨਾ ਕਰਿਓ ਕਾੜ ਕਾੜ ਕੇ ਨਾਸ ਮਾਰ ਦਈਏ।
ਹੂੰ।
ਸੋ ਤੁਸੀਂ ਉਹਨੂੰ
ਇਹ ਸਭ ਤੋਂ ਜ਼ਰੂਰੀ ਚੀਜ਼ ਹੈ ਵੀ ਤਾਜ਼ੀ ਅਦਰਕ, ਇਹ ਸਭ ਤੋਂ ਜ਼ਰੂਰੀ ਕੰਮ ਹੈ।
ਬਿਲਕੁਲ। ਸੋ ਉਹ ਤਾਜ਼ੀ ਅਦਰਕ ਕੱਚੀ ਜਿਵੇਂ ਤੁਸੀਂ ਕੁੱਟਦੇ ਹੋ ਉਹਨੂੰ, ਨਾਲ ਹੀ ਇੰਨਾ ਕੁ ਟੋਟਾ ਕੱਚੀ ਹਲਦੀ ਦਾ, ਉਹ ਵੀ ਨਾਲ ਹੀ ਕੁੱਟ ਲਿਆ ਜਾਵੇ, ਵਿੱਚ ਪਾ ਲਿਆ ਜਾਵੇ ਜੀ ਇੱਕ ਲੌਂਗ ਤੇ ਨਾਲ ਪਾ ਦਿੱਤੀ ਜਾਵੇ ਚੁੰਡੀ ਕੁ ਦਾਲਚੀਨੀ।
ਹੂੰ। ਠੀਕ।
ਪਾਣੀ ਲਓ ਤੁਸੀਂ ਉਬਾਲ, ਤੇ ਫਿਰ ਉਬਾਲਣ ਤੋਂ ਬਾਅਦ ਤੁਸੀਂ ਜੋ ਉਹ ਪਾਣੀ ਪੀ ਜਾਣਾ ਜੇ, ਉਹਦੇ ਵਿੱਚ ਗਜ਼ਬ ਦਾ ਅਸਰ ਤੁਸੀਂ ਦੇਖਣ ਨੂੰ ਤੁਹਾਨੂੰ ਮਿਲੇਗਾ। ਖਿਆਲ ਰੱਖਿਓ ਕਿ ਤੁਸੀਂ ਸਿਰਫ ਉਹ ਪਾਣੀ ਪਾਇਆ ਜੇ, ਉਹਦੇ ਚ ਨਾ ਤਾਂ ਮਿੱਠਾ ਪਾਇਆ ਜੇ, ਨਾ ਚਾਹ ਦੇ ਵਿੱਚ ਉਸ ਤਰ੍ਹਾਂ ਦੀ ਦੇ ਵਿੱਚ ਅਸੀਂ ਕਿਤੇ ਵੀ ਪੱਤੀ ਦੇ ਉਹਦੀ ਚਾਹ ਦੀ ਪੱਤੀ ਪਾਈ ਜੇ, ਨਾ ਦੁੱਧ ਪਾਇਆ ਜੇ। ਸੋ ਮਿੱਠੇ ਤੋਂ ਬਗੈਰ, ਪਰ ਅਸਰ ਗਜ਼ਬ ਦਾ ਤਾਂ ਹੋਣਾ ਜੇ ਥੋੜੇ ਜਿਹੇ ਦਾਣੇ ਵਿੱਚ ਸੌਂਫ ਦੇ ਵੀ ਪਾ ਲਓ ਤੇ ਫਿਰ ਨਾਲ ਪਾ ਲਓ ਜੀ ਛੋਟੀ ਲਾਚੀ, ਤੇ ਫੇਰ ਹੀ ਤੁਸੀਂ ਕਹਿੰਦੇ ਹੋ ਗਜ਼ਬ ਦੀ ਖੁਸ਼ਬੂ ਕਿਉਂ ਆ ਰਹੀ ਹੈ।
ਬਿਲਕੁਲ, ਜਦ ਸਵੇਰੇ ਸਵੇਰੇ ਜਿਮ ਜਾ ਕੇ ਆਈਦਾ ਤੇ ਆ ਕੇ ਜਦ ਇਹ ਵਾਲਾ ਕੰਕੋਕਸ਼ਨ ਇੱਕ ਬਣਾ ਕੇ ਦਿੰਦੇ ਨੇ ਤੇ ਉਹ ਪੀ ਲਓ ਤੇ ਐ ਫਰੈਸ਼ ਹੋ ਜਾਂਦਾ ਸਾਰਾ ਸਰੀਰ, ਜਿਵੇਂ ਕਿ ਕੁਝ ਬਿਲਕੁਲ ਥਕਾਵਟ ਰਹਿਤ, ਐ ਫਰੈਸ਼, ਡਿਊਟੀ ਤੇ ਜਾਣ ਲਈ ਤਿਆਰ ਬਰ ਤਿਆਰ। ਸੋ ਬੜਾ ਹੀ ਵਧੀਆ ਤੁਸੀਂ ਅੱਜ
ਇੱਕ ਘੰਟਾ ਜਿਮ ਕਰੋ, ਭਾਵੇਂ ਘੰਟਾ ਸਵਿਮਿੰਗ ਕਰੋ, ਪਰ ਆ ਕੇ ਇਹ ਲੈ ਲਵੋ। ਤੇ ਉਹਦੇ ਵਿੱਚ ਮੈਂ ਇਹ ਵੀ ਦੱਸ ਦਿਆਂ ਤੁਹਾਨੂੰ ਕਿ ਲਹੂ ਪਤਲਾ ਵੀ ਕਰਦਾ ਜੇ। ਸੋ ਖਿਆਲ ਰਹੇ, ਜਿਹੜੇ ਕੋਈ ਇਹੋ ਜਿਹੀਆਂ ਦਵਾਈਆਂ ਲੈ ਰਹੇ ਨੇ ਉਹ ਬਿਲਕੁਲ ਅਦਰਕ ਨਾ ਜ਼ਿਆਦਾ ਖਾਣ, ਉਹਨਾਂ ਲਈ ਠੀਕ ਨਹੀਂ ਹੈ। ਪਰ
ਇਹ ਖਾਸ ਕਰ ਜਿਵੇਂ ਕਈ ਮਰੀਜ਼ਾਂ ਨੂੰ ਅਸੀਂ ਦਿੰਨੇ ਆ, ਵਾਰਫੈਰਿਨ ਦਵਾਈ ਦਿੰਨੇ ਆ, ਸੋ ਇਹ ਬਹੁਤ ਹੀ ਇੰਪੋਰਟੈਂਟ ਗੱਲ ਹੈ, ਜੇ ਏਟਰੀਅਲ ਫਿਬਰਿਲੇਸ਼ਨ ਹੈ, ਉਹ ਵਾਰਫੈਰਿਨ ਚੱਲ ਰਹੀ ਹੈ, ਸੇ ਉਹ ਇਹ ਇਸ ਗੱਲ ਦਾ ਜ਼ਰੂਰ ਖਿਆਲ ਰੱਖਣ। ਜਿਵੇਂ ਨਾਲ ਹੀ ਵਾਰਫੈਰਿਨ ਦੇ ਮਰੀਜ਼ਾਂ ਨੂੰ ਬੈਰੀ ਜੂਸ ਤੋਂ ਅਸੀਂ ਮਨਾ ਕਰਦੇ ਹਾਂ, ਕਿਉਂਕਿ ਉਹ ਵੀ ਇੰਟਰੈਕਸ਼ਨ ਹੁੰਦੀ ਹੈ ਉਹਦੇ ਨਾਲ।
ਬਿਲਕੁਲ ਬਿਲਕੁਲ, ਤੇ ਜੇ ਪਿੱਤੇ 'ਚ ਪੱਥਰੀ ਜੇ ਨਾ, ਫਿਰ ਵੀ ਬਹੁਤੀ ਅਦਰਕ ਖਰਾਬ ਕਰ ਸਕਦੀ ਜੇ ਤੁਹਾਨੂੰ, ਕਿਉਂਕਿ ਇਹਦੇ ਵਿਚਲੇ ਕਿਉਂਕਿ ਇਹ ਹਾਜ਼ਮੇ ਲਈ ਤੁਹਾਨੂੰ ਪਤਾ ਹੀ ਜੇ ਵਰਤੀ ਜਾਂਦੀ ਹੈ ਸਦੀਆਂ ਤੋਂ, ਖੰਘ ਜ਼ੁਕਾਮ ਲਈ ਵੀ, ਹਾਜ਼ਮੇ ਲਈ ਵੀ, ਉਹ ਤਾਂ ਕਮਾਲ ਦੇ ਹੀ ਅਸਰ ਨੇ ਇਹਦੇ ਕੁਦਰਤੀ ਢੰਗ ਨਾਲ। ਪਰ ਇਹ ਕਿਉਂਕਿ ਰਸ ਬਹੁਤ ਵਧਾ ਦਿੰਦੀ ਜੇ, ਸੋ ਪਿੱਤੇ ਦੀ ਪੱਥਰੀ ਵਾਲੇ ਥੋੜਾ ਜਿਹਾ ਗੁਰੇਜ਼ ਕਰਨ ਕੇ ਰੂਟੀਨ 'ਚ ਨਾ ਲੈਣ, ਭਾਵੇਂ ਤੁਸੀਂ ਥੋੜਾ ਇਸ ਤੋਂ ਘਟਾ ਕੇ ਫਿਰ ਲੈ ਸਕਦੇ ਹੋ, ਜ਼ਰੂਰ ਤੁਸੀਂ ਕਰ ਸਕਦੇ ਹੋ।
ਇੱਥੋਂ ਤੱਕ ਕਿ ਡਾਕਟਰ ਗੁਰਪਾਲ, ਅੰਤੜੀਆਂ ਵਿਚਲੇ ਈ ਕੋਲਾਈ ਕੀਟਾਣੂ, ਸਾਨੂੰ ਪਤਾ ਜੇ ਦਾਖਲ ਤੱਕ ਹੋ ਜਾਂਦੇ ਨੇ ਹਸਪੀਟਲ ਲੋਕ, ਇੰਨੀਆਂ ਸਵੀਅਰ ਟੱਟੀਆਂ
ਟੱਟੀਆਂ ਲੱਗਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਇਨਫੈਕਸ਼ਨ, ਜਿਵੇਂ ਅਸੀਂ ਜੋ ਇੰਡੀਆ ਸੈਨੀਟੇਸ਼ਨ ਦਾ ਹਾਲ ਹੈ ਜਾਂ ਕਿਸੇ ਵੀ ਡਿਵੈਲਪਡ ਕੰਟਰੀ 'ਚ ਗੱਲ ਕਰੀਏ, ਅਸੀਂ ਇੰਡੀਆ ਦਾ ਕਿਉਂ ਖਾਸ ਗੱਲ ਕਰੀਏ?
ਹਾਂ ਬਿਲਕੁਲ, ਤੇ ਇਹਦੇ ਕਮਾਲ ਦੇ ਅਸਰ ਦੇਖੋ ਕਿ ਇਹਦੇ ਵਿੱਚ ਇੰਨਾ ਕੁ ਦਮ ਲੱਭਿਆ ਗਿਆ, ਲੈਬੋਰਟਰੀ 'ਚ ਵੀ ਟੈਸਟ ਕੀਤਾ ਗਿਆ ਚੂਹਿਆਂ ਦੇ ਉੱਤੇ ਤੇ ਇਨਸਾਨੀ ਯਾਨੀ ਖੋਜ ਵੀ ਸਾਬਤ ਇਹ ਕਰਦੀ ਹੈ ਕਿ ਈ ਕੋਲਾਈ ਕੀਟਾਣੂਆਂ ਨੂੰ ਮਾਰਨ ਵਿੱਚ ਇਹ ਚੰਗਾ ਤਗੜਾ ਰੋਲ ਅਦਾ ਕਰ ਦਿੰਦਾ। ਪਰ ਨਾਲੋਂ ਨਾਲ ਮੈਂ ਕਿਤੇ ਨਹੀਂ ਕਿਹਾ ਦਵਾਈਆਂ ਨਹੀਂ ਖਾਣੀਆਂ।
ਇਹ ਇਹ ਚੀਜ਼ ਬਹੁਤ ਜ਼ਰੂਰੀ ਹੈ, ਪਰ ਖਾਸ ਕਰ ਪਾਣੀ ਦੀ ਕਮੀ ਨਾ ਹੋ ਜਾਏ ਕਿੱਥੇ।
ਬਿਲਕੁਲ ਬਿਲਕੁਲ।
ਵੀ ਇਹ ਟੱਟੀਆਂ ਲੱਗੀਆਂ ਤੇ ਨਿੰਬੂ ਪਾਣੀ, ਸਕੰਜਵੀ ਬਣਾ ਕੇ ਉਹ ਜ਼ਰੂਰ ਲੈਂਦੇ ਰਹੋ।
ਬਿਲਕੁਲ। ਹੁਣ ਇਹਦੇ ਵਿੱਚ ਇੱਕ ਹੋਰ ਜ਼ਰੂਰ ਆਪਾਂ ਅਹਿਮ, ਕਿਉਂਕਿ ਹਰ ਚੀਜ਼ ਦੇ ਜਿਵੇਂ ਫਾਇਦੇ ਨੇ ਨੁਕਸਾਨ ਵੀ ਹੈ, ਤਾਂ ਕੁਝ ਨੁਕਸਾਨ ਦੱਸ ਦਈਏ ਕਿ ਕਈਆਂ ਨੂੰ, ਜਿਵੇਂ ਆਪਾਂ ਦੇਖਦੇ ਹਾਂ ਕਿ ਹਰ ਇੱਕ ਦੇ ਸਰੀਰ ਵੱਖੋ ਵੱਖ ਨੇ, ਸ਼ਕਲਾਂ ਵੱਖ ਨੇ, ਅੰਗਾਂ ਦੇ ਕੰਮਕਾਰ ਵੀ ਵੱਖ ਨੇ, ਬਿਲਕੁਲ ਉਂਝ ਹੀ ਤੁਸੀਂ ਦੇਖਦੇ ਹੋਵੋਗੇ ਕਿ ਅਦਰਕ ਤੋਂ ਵੀ ਤਗੜੀ ਅਲਰਜੀ ਦੇਖੀ ਜਾ ਚੁੱਕੀ ਹੈ, ਜਿਸ ਵਿੱਚ ਤੁਹਾਡੇ ਦਾਣੇ ਨਿਕਲਣੇ ਜਾਂ ਸਰੀਰ ਉੱਤੇ ਧੱਫੜ ਪੈ ਜਾਣੇ, ਲਾਲੀ
ਚਮੜੀ ਤੇ ਦਾਣੇ ਨਿਕਲਣੇ।
ਬਿਲਕੁਲ, ਤੇ ਜਾਂ ਫਿਰ ਸਾਹ ਦੀ ਤਕਲੀਫ ਕਈ ਵਾਰ ਬਣ ਜਾਣੀ ਕਈਆਂ ਨੂੰ, ਹਾਲਾਂਕਿ ਬਹੁਤ ਘੱਟ ਜੇ, ਲੱਖਾਂ ਚੋਂ ਇੱਕ ਨੂੰ, ਪਰ ਇਸ ਤਰ੍ਹਾਂ ਦੀਆਂ ਅਲਰਜੀਜ਼ ਦੇਖੀਆਂ ਜਾ ਚੁੱਕੀਆਂ ਨੇ। ਤੇ ਰਾਤ ਤੱਕ ਇਹ ਵੀ ਖਿਆਲ ਕਰ ਲਿਓ ਕਿ ਜੇ ਕਿਤੇ ਤੁਸੀਂ ਕੱਚਾ ਅਦਰਕ ਰੱਖਿਆ ਤੇ ਫਿਰ ਉੱਥੇ ਪ੍ਰੋਪਰ ਹਵਾ ਨਹੀਂ ਆ ਰਹੀ, ਉਸ ਤੇ ਕਿਤੇ ਉੱਲੀ ਲੱਗ ਗਈ ਜੇ, ਫਿਰ ਉਹ ਕਾਫੀ
ਸੋ ਇਹਦਾ ਮਤਲਬ ਹੈ ਵੀ ਤਾਜ਼ਾ ਛਿੱਲ ਕੇ ਤੇ ਤਾਜ਼ਾ ਹੀ ਵਰਤੋ।
ਬਿਲਕੁਲ ਬਿਲਕੁਲ, ਉਹਨੂੰ ਕੁੱਟ ਕੇ ਵਰਤ ਲਓ, ਪਰ ਇੰਨਾ ਕੁ ਖਿਆਲ ਜ਼ਰੂਰ ਰੱਖਿਓ ਕਿ ਉਹ ਉੱਲੀ ਲੱਗੀ ਚੀਜ਼ ਕਿਸੇ ਵੀ ਹਾਲ ਵਿੱਚ ਵਰਤਣੀ ਨਹੀਂ, ਧਿਆਨ ਰੱਖਿਓ। ਇਹ ਕੋਸ਼ਿਸ਼ ਤਾਂ ਇਹੋ ਕਰੋ ਕਿ ਆਪਣੇ ਘਰਾਂ ਵਿੱਚ ਤੁਸੀਂ ਗਮਲਿਆਂ 'ਚ ਲਾ ਲਓ ਜਾਂ ਥੋੜੀ ਜ਼ਮੀਨ ਵੀ ਜੇ ਉੱਥੇ ਲਾ ਲਓ, ਕਿਉਂਕਿ ਜਿਸ ਤਰੀਕੇ ਦਾ ਬਾਜ਼ਾਰੋਂ ਪਾਊਡਰ ਮਿਲਦਾ ਜੇ ਅਦਰਕ ਦਾ ਜੋ ਇਸ ਵੇਲੇ, ਉਹਦੇ ਵਿੱਚ ਕਾਫੀ ਸਵੀਅਰ ਅਲਰਜੀਜ਼ ਤੇ ਕਈ ਵਾਰ ਹਾਨੀਕਾਰਕ ਤੱਤ ਤੱਕ ਲੱਭੇ ਮਿਲੇ ਨੇ ਖੋਜਾਂ ਰਾਹੀਂ। ਸੋ ਉਹਨਾਂ ਤੋਂ ਜ਼ਰੂਰ ਤੁਸੀਂ ਬਚਾ ਕੇ ਰੱਖੋ। ਤੇ ਇੱਕ ਆਖਰੀ ਆਪਾਂ ਜ਼ਰੂਰ ਵੱਡੀ ਤਗੜੀ ਖੋਜ ਬਾਰੇ ਜ਼ਿਕਰ ਕਰ ਦਿੰਦੇ ਆ ਕਿ ਜਿਨ੍ਹਾਂ ਨੂੰ ਅੰਤੜੀਆਂ ਦਾ ਕੈਂਸਰ ਹੋ ਚੁੱਕਿਆ ਇਲਾਜ ਜ਼ਰੂਰ ਜਾਰੀ ਰੱਖਣ।
ਅੱਛਾ ਜੀ,
ਇੱਕ ਖਾਸ ਸੀ ਕਿ ਤੁਸੀਂ ਸਰਜਰੀ ਦੇ ਦੌਰਾਨ ਬਿਲਕੁਲ ਵੀ ਨਹੀਂ, ਤੇ ਉਸ ਤੋਂ ਬਾਅਦ ਵੀ ਘੱਟੋ ਘੱਟ ਵੀਹ ਦਿਨ ਜਦੋਂ ਜ਼ਖਮ ਭਰ ਜਾਏ ਇਹ ਸ਼ੁਰੂ ਕਰ ਲਓ ਖਾਣਾ ਅਦਰਕ, ਜਿਵੇਂ ਦੱਸਿਆ, ਤਾਂ ਇਹਦੇ ਨਾਲ ਕੱਚਾ ਅਦਰਕ ਭਾਵੇਂ ਤੁਸੀਂ ਚਬਾ ਕੇ ਖਾ ਸਕਦੇ ਹੋ, ਉਹਦੇ ਨਾਲ ਅੰਤੜੀਆਂ ਦੇ ਵਿੱਚ ਕੈਂਸਰ ਦੇ ਸੈੱਲਾਂ ਦਾ ਵਾਧਾ, ਉਹਦੀ ਸਪੀਡ ਬਹੁਤ ਘੱਟ ਹੋਈ ਤੇ ਉਹਨਾਂ ਦੀ ਹੀਲਿੰਗ ਵੀ ਜ਼ਬਰਦਸਤ ਹੋ ਗਈ। ਸੋ ਇਲਾਜ ਜਾਰੀ ਰੱਖਿਓ, ਪਰ ਇਹ ਗੁਣਕਾਰੀ ਅਦਰਕ ਜਿਹਨੂੰ ਅਸੀਂ ਕੁਦਰਤ ਨੇ ਕਮਾਲ ਦੀ ਸਾਨੂੰ ਚੀਜ਼ ਪੇਸ਼ ਕੀਤੀ ਹੈ, ਇਹਨੂੰ ਵਰਤਣਾ ਜ਼ਰੂਰ ਸ਼ੁਰੂ ਕਰੋ।
ਬਿਲਕੁਲ,
ਤੇ ਸਵੇਰ ਦੀ ਚਾਹ ਬਿਨਾਂ ਅਦਰਕ ਦੇ ਕਦੇ ਵੀ ਨਹੀਂ
ਤੇ ਬਿਨਾਂ ਮਿੱਠੇ ਦੇ ਖਾਸ ਕਰ, ਆਹ ਗੱਲ ਤਾਂ ਮੈਂ
ਲੈਣੀ ਮਿੱਠੇ ਤੋਂ ਬਗੈਰ ਜੇ, ਲੈਣੀ ਦੁੱਧ ਤੋਂ ਵੀ ਬਗੈਰ ਜੇ, ਪਰ ਜੋ ਨੁਸਖਾ ਦੱਸ ਦਿੱਤੇ ਅਜ਼ਮਾਇਓ ਜ਼ਰੂਰ, ਕਮਾਲ ਦਾ ਅਸਰ ਵੇਖੋਗੇ।
ਬਹੁਤ ਹੀ ਸੋਹਣੀ ਤੁਸੀਂ ਗੱਲ ਕੀਤੀ ਤੇ ਮੇਰਾ ਖਿਆਲ ਹੈ ਸਾਡੇ ਸਰੋਤਿਆਂ ਨੂੰ ਇਸ ਤੋਂ ਬਹੁਤ ਫਾਇਦਾ ਹੋਏਗਾ। ਸੋ ਵਰਤ ਕੇ ਦੇਖੋ ਤੇ ਨਾਲ ਸਾਨੂੰ ਫੀਡਬੈਕ ਵੀ ਜ਼ਰੂਰ ਦਿਓ।
ਜ਼ਰੂਰ ਦਿਓ ਤੇ ਜੇ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦੇਣਾ। ਇੱਕ ਅਗਲੀ ਹੋਰ ਅਸੀਂ ਵੀਡੀਓ ਨਾਲ ਫਿਰ ਤੁਹਾਡੀ ਸਾਂਝ ਗੰਢਾਂਗੇ।